ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਆ ਜਿਹੜੇ ਲੋਕ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਨੇ। ਨਸ਼ਾ ਭਾਵੇਂ ਸ਼ਰਾਬ ਦਾ ਹੋਵੇ, ਭਾਵੇਂ ਕਿਸੇ ਹੋਰ ਵੀ ਚੀਜ਼ ਦਾ, ਜੇਕਰ ਕੋਈ ਨਸ਼ਾ ਕਰਦਾ ਏ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡਾ ਪਰਿਵਾਰ ਦਾ ਕੋਈ ਵੀ ਮੈਂਬਰ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਦੋ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਲੈ ਕੇ ਆਏ ਹਾਂ। ਤੇ ਜਦੋਂ ਤੁਸੀਂ ਇਹਨਾਂ ਦੋ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਓਗੇ ਨਾ, ਤੇ ਜਿਹੜਾ ਸ਼ਰਾਬੀ ਜਾਂ ਫਿਰ ਕੋਈ ਵੀ ਤੁਹਾਡਾ ਪਰਿਵਾਰ ਦਾ ਮੈਂਬਰ ਨਸ਼ਾ ਕਰਦਾ ਏ, ਤੇ ਉਹ ਤੁਰੰਤ ਨਸ਼ਾ ਕਰਨਾ ਛੱਡ ਦੇਵੇਗਾ ਤੇ ਉਸ ਨੂੰ ਆਪਣੇ ਆਪ ਹੀ ਉਸ ਨਸ਼ੇ ਤੋਂ ਨਫ਼ਰਤ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਸੀਂ ਆਪਣੇ ਇਸ ਉਪਾਅ ਨੂੰ ਆਪਣੇ ਪੂਰੇ ਸੱਚੇ ਮਨ ਦੇ ਨਾਲ ਕਰੋਗੇ ਨਾ, ਤੇ ਹੋ ਸਕਦਾ ਕਿ ਉਹ ਵਿਅਕਤੀ ਪੂਰੀ ਜ਼ਿੰਦਗੀ ਭਰ ਸ਼ਰਾਬ ਜਾਂ ਫਿਰ ਜੋ ਵੀ ਨਸ਼ਾ ਕਰਦਾ ਏ ਉਸ ਨੂੰ ਛੱਡ ਦੇਵੇਗਾ। ਇਹ ਉਪਾਅ ਤੁਸੀਂ ਕਿਵੇਂ ਕਰਨਾ, ਇਹ ਤੁਹਾਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਗੱਲ ਸਾਂਝੀ ਕਰਨ ਲੱਗੇ ਆ ਕਿ ਅਸੀਂ ਆਪਣੇ ਚੈਨਲ ਤੇ ਅਸੀਂ ਸ਼ਰਾਬ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਛਡਵਾਉਣ ਦੀਆਂ ਆਪਣੇ ਚੈਨਲ ਤੇ 2-3 ਹੋਰ ਵੀਡੀਓ ਵੀ ਪਾ ਚੁੱਕੇ ਹਾਂ। ਤੁਸੀਂ ਉਹ ਵੀਡੀਓ ਵੀ ਜਾ ਕੇ ਚੈੱਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ। ਤੇ ਉਹਨਾਂ ਵੀਡੀਓ ਦੇ ਵਿੱਚ ਵੀ ਅਸੀਂ ਜੋ ਉਪਾਅ ਦੱਸੇ ਨੇ, ਉਹਨਾਂ ਉਪਾਵਾਂ ਨੂੰ ਵੀ ਤੁਸੀਂ ਅਜਮਾ ਸਕਦੇ ਹੋ। ਅਜਮਾ ਕੇ ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਜਿਵੇਂ ਅਸੀਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਵੀ ਅਸੀਂ ਕੋਈ ਟੋਟਕਾ ਤੇ ਜਾਂ ਫਿਰ ਕੋਈ ਵੀ ਅਸੀਂ ਉਪਾਅ ਕਰਦੇ ਹਾਂ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਉਪਾਅ ਅਸੀਂ ਦੇਖਿਆ ਤੇ ਉਹ ਸਾਡੇ ਤੇ ਫਿੱਟ ਬੈਠ ਜਾਏਗਾ। ਇਹ ਅਲੱਗ-ਅਲੱਗ ਵਿਅਕਤੀ ਦੇ ਲਈ ਅਲੱਗ-ਅਲੱਗ ਉਪਾਅ ਸੂਟ ਕਰਦੇ ਨੇ। ਤੁਸੀਂ ਹਰ ਇੱਕ ਉਪਾਅ ਨੂੰ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ, ਕਿਉਂਕਿ ਪਤਾ ਨਹੀਂ ਲੱਗਦਾ ਕਿ ਕਿਹੜੇ ਉਪਾਅ ਤੋਂ ਸਾਨੂੰ ਫਾਇਦਾ ਹੋ ਜਾਵੇ। ਕਿਉਂਕਿ ਹੁੰਦਾ ਕੀ ਹੈ ਕਿ ਸਾਡੇ ਸਾਰਿਆਂ ਦੇ ਕਰਮ ਤੇ ਗ੍ਰਹਿ ਜਿਹੜੇ ਹੁੰਦੇ ਨੇ ਉਹ ਅਲੱਗ-ਅਲੱਗ ਹੁੰਦੇ ਨੇ, ਇਸ ਕਰਕੇ ਹਰ ਇੱਕ ਵਿਅਕਤੀ ਨੂੰ ਉਪਾਅ ਅਲੱਗ-ਅਲੱਗ ਹੀ ਸੂਟ ਕਰਦਾ ਹੈ। ਇਸ ਕਰਕੇ ਜਿਸ ਤਰ੍ਹਾਂ ਦੇ ਵੀ ਤੁਹਾਨੂੰ ਉਪਾਅ ਦੱਸੇ ਜਾਂਦੇ ਨੇ, ਉਹ ਇੱਕ ਉਪਾਅ ਦੇ ਨਾਲ ਜੇਕਰ ਤੁਹਾਨੂੰ ਫਾਇਦਾ ਨਹੀਂ ਹੁੰਦਾ, ਤੁਸੀਂ ਦੂਸਰਾ ਉਪਾਅ ਟਰਾਈ ਕਰੋ। ਜੇਕਰ ਦੂਸਰੇ ਦੇ ਨਾਲ ਨਹੀਂ ਹੁੰਦਾ ਤੇ ਤੁਸੀਂ ਤੀਸਰਾ ਉਪਾਅ ਵੀ ਟਰਾਈ ਕਰਕੇ ਦੇਖ ਸਕਦੇ ਹੋ। ਇਸ ਦੇ ਵਿੱਚ ਤੁਹਾਡਾ ਆਪਣਾ ਖੁਦ ਦਾ ਹੀ ਫਾਇਦਾ ਹੋਵੇਗਾ।
ਤੇ ਜਦੋਂ ਵੀ ਤੁਸੀਂ ਟਰਾਈ ਕਰਨਾ ਹੈ ਨਾ, ਤੇ ਵਿਸ਼ਵਾਸ ਦੇ ਨਾਲ ਹੀ ਕਰਨਾ ਹੈ। ਇਹ ਨਹੀਂ ਕਿ ਚਲੋ ਕਰਕੇ ਦੇਖ ਲੈਂਦੇ ਹਾਂ, ਜੇ ਫਾਇਦਾ ਹੋ ਗਿਆ ਠੀਕ ਆ, ਨਹੀਂ ਤੇ ਨਾ ਸਹੀ। ਇਸ ਤਰੀਕੇ ਦੇ ਨਾਲ ਟਰਾਈ ਬਿਲਕੁਲ ਵੀ ਨਹੀਂ ਕਰਨਾ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਦੋ ਉਪਾਅ ਨੇ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਖਾਸ ਨੇ। ਇਹਨਾਂ ਨੂੰ ਜ਼ਰੂਰ ਤੁਸੀਂ ਐਂਡ ਦੇ ਤੱਕ ਸੁਣਿਓ ਤੇ ਦੇਖਿਓ। ਉਸ ਤੋਂ ਪਹਿਲਾਂ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰ੍ਹਾਂ ਜਿਹੜਾ ਅਸੀਂ ਤੁਹਾਨੂੰ ਪਹਿਲਾ ਉਪਾਅ ਦੱਸਣ ਜਾ ਰਹੇ ਹਾਂ, ਉਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ, ਧਿਆਨ ਦੇ ਨਾਲ ਸੁਣਿਓ। ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਵਿਅਕਤੀ ਸ਼ਰਾਬ ਪੀਂਦਾ ਹੈ ਨਾ, ਤੇ ਜਿਹੜੇ ਵੀ ਬ੍ਰਾਂਡ ਜਾਂ ਕੰਪਨੀ ਦੀ ਉਹ ਦਾਰੂ ਪੀਂਦਾ ਹੈ, ਉਸ ਬੋਤਲ ਨੂੰ ਤਾਂ ਉਹ ਘਰ ਦੇ ਵਿੱਚ ਹੀ ਰੱਖਦਾ ਹੋਵੇਗਾ। ਤੇ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਉਸ ਤੋਂ ਚੋਰੀ ਉਸ ਬੋਤਲ ਦੇ ਵਿੱਚੋਂ ਇੱਕ ਢੱਕਣ ਤੁਸੀਂ ਸ਼ਰਾਬ ਦਾ ਲੈ ਕੇ ਆਉਣਾ ਹੈ। ਇਸ ਦੇ ਬਾਰੇ ਜਿਹੜਾ ਵੀ ਵਿਅਕਤੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਪੀਂਦਾ ਹੈ ਨਾ, ਉਸ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਹੀ ਉਪਾਅ ਜਿਹੜਾ ਤੁਸੀਂ ਕਰਨਾ ਹੈ ਨਾ, ਇਹ ਉਸ ਸ਼ਰਾਬੀ ਵਿਅਕਤੀ ਨੂੰ ਤੁਸੀਂ ਬਿਨਾਂ ਦੱਸੇ ਉਸ ਤੋਂ ਗੁਪਤ ਵਿਧੀ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਦੇ ਨਾਲ ਨਾਲ ਇੱਕ ਚੀਜ਼ ਦਾ ਤੁਸੀਂ ਹੋਰ ਧਿਆਨ ਰੱਖਣਾ ਹੈ ਕਿ ਜਦੋਂ ਉਹ ਵਿਅਕਤੀ ਸ਼ਰਾਬ ਪੀਣ ਤੋਂ ਬਾਅਦ ਦੇ ਵਿੱਚ ਸੁੱਤਾ ਹੋਵੇਗਾ, ਨੀਂਦ ਦੇ ਵਿੱਚ ਹੋਵੇਗਾ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸੇ ਤਰ੍ਹਾਂ ਜਿਹੜੀ ਤੁਸੀਂ ਸ਼ਰਾਬ ਵਾਲੀ ਬੋਤਲ ਦੇ ਵਿੱਚੋਂ ਤੁਸੀਂ ਇੱਕ ਢੱਕਣ ਸ਼ਰਾਬ ਦਾ ਲੈ ਕੇ ਆਉਣਾ ਹੈ ਨਾ, ਤੇ ਜਦੋਂ ਜਿਹੜਾ ਵਿਅਕਤੀ ਸ਼ਰਾਬ ਪੀਂਦਾ ਹੈ ਉਹ ਸੁੱਤਾ ਹੋਵੇਗਾ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਜਿਹੜਾ ਤੁਸੀਂ ਇੱਕ ਢੱਕਣ ਸ਼ਰਾਬ ਦਾ ਲਿਆ ਹੋਵੇਗਾ, ਉਸ ਇੱਕ ਢੱਕਣ ਸ਼ਰਾਬ ਨੂੰ ਤੁਸੀਂ ਉਸ ਵਿਅਕਤੀ ਦੇ ਸੁੱਤੇ ਪਿਆ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਤੁਸੀਂ ਵਾਰ ਦੇਣਾ ਹੈ। ਇਸ ਤਰ੍ਹਾਂ 7 ਵਾਰ ਵਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਸੇ ਹੀ ਇੱਕ ਢੱਕਣ ਸ਼ਰਾਬ ਨੂੰ ਤੁਸੀਂ ਲਿਜਾ ਕੇ ਜਿਹੜੇ ਵਿੱਚੋਂ ਤੁਸੀਂ ਇਹ ਇੱਕ ਢੱਕਣ ਸ਼ਰਾਬ ਲਈ ਸੀ, ਉਸੇ ਹੀ ਸ਼ਰਾਬ ਦੇ ਵਿੱਚ ਤੁਸੀਂ ਇਸ ਇੱਕ ਢੱਕਣ ਸ਼ਰਾਬ ਨੂੰ ਮਿਕਸ ਕਰ ਦੇਣਾ ਹੈ। ਇਸ ਤਰ੍ਹਾਂ ਇਹ ਉਪਾਅ ਕਰਨਾ ਹੈ। ਤੇ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਸਹੀ ਵਿਧੀ ਦੇ ਨਾਲ ਇਹ ਉਪਾਅ ਕਰ ਲਓਗੇ ਨਾ, ਤੇ ਜਿਵੇਂ ਹੀ ਉਹ ਵਿਅਕਤੀ ਉਸੇ ਹੀ ਬੋਤਲ ਦੇ ਵਿੱਚੋਂ ਜਦੋਂ ਸ਼ਰਾਬ ਪੀਵੇਗਾ, ਤੇ ਜਿਵੇਂ ਜਿਵੇਂ ਉਸ ਬੋਤਲ ਦੇ ਵਿੱਚੋਂ ਸ਼ਰਾਬ ਖਤਮ ਹੁੰਦੀ ਜਾਵੇਗੀ, ਉਵੇਂ ਹੀ ਉਹ ਵਿਅਕਤੀ ਦਾ ਮਨ ਹੈ ਜਿਹੜਾ ਆਪਣੇ ਆਪ ਹੀ ਸ਼ਰਾਬ ਤੋਂ ਦੂਰ ਹੁੰਦਾ ਜਾਏਗਾ। ਇਹ ਇੰਨਾ ਅਚੂਕ ਤੇ ਚਮਤਕਾਰੀ ਉਪਾਅ ਹੈ।
ਇਸੇ ਤਰ੍ਹਾਂ ਜੋ ਵਿਅਕਤੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਪੀਂਦਾ ਹੈ ਨਾ, ਉਹਦਾ ਦਿਨ ਬਰ ਦਿਨ ਇੰਨਾ ਮਨ ਬਦਲ ਜਾਵੇਗਾ ਕਿ ਉਸ ਦਾ ਸ਼ਰਾਬ ਨੂੰ ਹੱਥ ਲਗਾਉਣ ਨੂੰ ਵੀ ਮਨ ਨਹੀਂ ਕਰੇਗਾ। ਤੇ ਇਹ ਜਿਹੜਾ ਅਸੀਂ ਉਪਾਅ ਤੇ ਤੁਹਾਨੂੰ ਟੋਟਕਾ ਦੱਸਿਆ ਹੈ ਨਾ, ਇਹ ਪ੍ਰਾਚੀਨ ਸਮੇਂ ਤੋਂ, ਪੁਰਾਣੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਤੇ ਇਸ ਉਪਾਅ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਇਆ ਹੈ, ਕਿਉਂਕਿ ਨਸ਼ਾ ਇੱਕ ਅਜਿਹੀ ਚੀਜ਼ ਹੈ ਜੋ ਸਾਡੇ ਘਰਾਂ ਨੂੰ ਖਰਾਬ ਕਰਕੇ ਰੱਖ ਦਿੰਦਾ ਹੈ। ਨਸ਼ਾ ਭਾਵੇਂ ਕਿਸੇ ਵੀ ਤਰ੍ਹਾਂ ਦਾ ਕਿਉਂ ਨਾ ਹੋਵੇ, ਘਰ ਦੀ ਬਰਬਾਦੀ ਬਿਲਕੁਲ ਕਰਕੇ ਰੱਖ ਦਿੰਦਾ ਹੈ। ਇਸੇ ਤਰ੍ਹਾਂ ਤੁਸੀਂ ਇੱਕ ਲਾਲ ਕਿਤਾਬ ਹੁੰਦੀ ਹੈ, ਉਸ ਦਾ ਨਾਮ ਤਾਂ ਸੁਣਿਆ ਹੀ ਹੋਵੇਗਾ ਤੇ ਇਹੀ ਲਾਲ ਕਿਤਾਬ ਦਾ ਇੱਕ ਬੜਾ ਹੀ ਪ੍ਰਾਚੀਨ ਸਮੇਂ ਦਾ ਪ੍ਰਸਿੱਧ ਟੋਟਕਾ ਹੈ। ਤੇ ਜਿਸ ਵੇਲੇ ਉਹ ਬੋਤਲ ਜਿਸ ਦੇ ਵਿੱਚੋਂ ਤੁਸੀਂ ਇਹ ਉਪਾਅ ਕੀਤਾ ਹੈ, ਉਹ ਬੋਤਲ ਦਾਰੂ ਦੀ ਖਤਮ ਹੋ ਜਾਵੇਗੀ ਨਾ, ਉਸ ਸਮੇਂ ਤੁਸੀਂ ਕੀ ਕਰਨਾ ਹੈ, ਉਸ ਨੂੰ ਆਪਣੇ ਘਰ ਤੋਂ ਲਿਜਾ ਕੇ ਕਿਤੇ ਚੱਲਦੇ ਪਾਣੀ ਦੇ ਵਿੱਚ, ਕੋਈ ਨਹਿਰ, ਸੂਆ ਜੋ ਵੀ ਹੋਏਗਾ, ਉੱਥੇ ਤੁਸੀਂ ਜਲ ਪ੍ਰਵਾਹ ਕਰ ਆਉਣਾ ਹੈ। ਤੇ ਜੇਕਰ ਤੁਸੀਂ ਜਲ ਪ੍ਰਵਾਹ ਨਹੀਂ ਕਰ ਸਕਦੇ, ਤੁਹਾਡੇ ਆਸ-ਪਾਸ ਕੋਈ ਨਹਿਰ ਨਦੀ ਨਹੀਂ ਹੈਗੀ, ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਕੋਈ ਵੀ ਦਰਖਤ ਹੋਏਗਾ ਕਿਸੇ ਵੀ ਤਰ੍ਹਾਂ ਦਾ, ਉਸ ਦਰਖਤ ਦੇ ਨੀਚੇ ਜਾ ਕੇ ਉਸ ਬੋਤਲ ਨੂੰ ਤੁਸੀਂ ਤੋੜ ਕੇ ਆ ਜਾਣਾ ਹੈ। ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਘਰੋਂ ਜਾਣਾ ਹੈ, ਤੁਹਾਡੇ ਘਰ ਦੇ ਵਿੱਚ ਵੀ ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਘਰ ਤੋਂ ਬਾਹਰ ਇਹੀ ਕੰਮ ਕਰਨ ਜਾ ਰਹੇ ਹੋ, ਤੇ ਨਾ ਹੀ ਰਸਤੇ ਦੇ ਵਿੱਚ ਕਿਸੇ ਦੇ ਕੋਲ ਰੁਕਣਾ, ਕਿਸੇ ਦੇ ਨਾਲ ਗੱਲਬਾਤ ਕਰਨੀ ਹੈ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਵਾਪਸ ਮੁੜਨਾ ਹੈ, ਪਿੱਛੇ ਮੁੜ ਕੇ ਵੀ ਨਹੀਂ ਦੇਖਣਾ ਤੇ ਸਿੱਧਾ ਆਪਣੇ ਘਰ ਆਉਣਾ ਹੈ, ਰਸਤੇ ਦੇ ਵਿੱਚ ਬਿਨਾਂ ਕਿਸੇ ਦੇ ਕੋਲ ਰੁਕੇ ਹੋਏ। ਇਸ ਤਰ੍ਹਾਂ ਇਹੀ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਵਿਅਕਤੀ ਸ਼ਰਾਬ ਦਾ ਨਸ਼ਾ ਕਰਦਾ, ਉਸ ਦਾ ਬਿਲਕੁਲ ਮਨ ਸ਼ਰਾਬ ਤੋਂ ਉੱਠ ਜਾਵੇਗਾ। ਬਸ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਿਸੇ ਨੂੰ ਦੱਸ ਕੇ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ, ਗੁਪਤ ਵਿਧੀ ਦੇ ਨਾਲ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਬੜੇ ਹੀ ਧਿਆਨ ਦੇ ਨਾਲ ਕਰਨਾ ਹੈ ਤੇ ਬੜੇ ਹੀ ਸਾਵਧਾਨੀ ਦੇ ਨਾਲ ਕਰਨਾ ਹੈ। ਇਹ ਸੀ ਪਹਿਲਾ ਉਪਾਅ ਜਿਹੜਾ ਤੁਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀਆਂ ਨੇ ਹਰੀਆਂ ਮਿਰਚਾਂ, 7 ਹਰੀਆਂ ਮਿਰਚਾਂ ਚਾਹੀਦੀਆਂ ਨੇ। ਤੇ ਜਿਹੜੀਆਂ ਤੁਸੀਂ ਹਰੀਆਂ ਮਿਰਚਾਂ ਲੈਣੀਆਂ ਨੇ ਨਾ, ਉਹ ਬਿਲਕੁਲ ਸਾਬਤ ਤੇ ਸਹੀ ਹੋਣੀਆਂ ਚਾਹੀਦੀਆਂ ਨੇ, ਗਲੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਕਿ ਤੁਸੀਂ ਇਹ ਜਿਹੜੀਆਂ 7 ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਦਾ ਤੁਸੀਂ ਕੀ ਕਰਨਾ ਹੈ ਕਿ ਇਹ 7 ਹਰੀਆਂ ਮਿਰਚਾਂ ਨੂੰ ਉਸ ਵਿਅਕਤੀ ਦੇ ਜਿਹੜਾ ਸ਼ਰਾਬ ਦਾ ਸੇਵਨ ਕਰਦਾ, ਉਸ ਦੇ ਸਿਰਹਾਣੇ ਦੇ ਥੱਲੇ ਤੁਸੀਂ ਰੱਖ ਦੇਣਾ। ਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਿਰਹਾਣੇ ਦੇ ਥੱਲੇ ਰੱਖਣ ਦੇ ਨਾਲ ਉਸ ਵਿਅਕਤੀ ਨੂੰ ਪਤਾ ਲੱਗ ਸਕਦਾ ਹੈ, ਤਾਂ ਤੁਸੀਂ ਜਿਹੜਾ ਗੱਦਾ ਹੋਏਗਾ, ਜਿਹੜਾ ਤੁਸੀਂ ਬਿਸਤਰ ਲਗਾਇਆ ਹੋਵੇਗਾ, ਉਸ ਦੇ ਨੀਚੇ ਤੁਸੀਂ ਇਹ 7 ਹਰੀਆਂ ਮਿਰਚਾਂ ਨੂੰ ਰੱਖ ਸਕਦੇ ਹੋ। ਤੇ ਜੇਕਰ ਉਹ ਵਿਅਕਤੀ ਬੈੱਡ ਤੇ ਸੌ ਰਿਹਾ ਤਾਂ ਤੁਸੀਂ ਗੱਦੇ ਦੇ ਨੀਚੇ ਵੀ ਰੱਖ ਸਕਦੇ ਹੋ।
ਇਹ ਕੰਮ ਤੁਸੀਂ ਸ਼ਨੀਵਾਰ ਨੂੰ ਕਰਨਾ। ਇਹ ਜਿਹੜਾ ਦੂਸਰਾ ਉਪਾਅ ਨਾ, ਇਹ ਤੁਸੀਂ ਸ਼ਨੀਵਾਰ ਨੂੰ ਕਰਨਾ ਹੈ। ਤੇ ਇਸੇ ਤਰ੍ਹਾਂ ਜਦੋਂ ਇੱਕ ਸ਼ਨੀਵਾਰ ਤੁਸੀਂ ਇਸ ਨੂੰ ਰੱਖ ਦੇਣਾ ਤੇ ਜਦੋਂ ਅਗਲਾ ਸ਼ਨੀਵਾਰ ਆਵੇਗਾ ਤੇ ਜਿਹੜੀਆਂ ਤੁਸੀਂ ਅਗਲੇ ਆਉਂਦੇ ਸ਼ਨੀਵਾਰ ਤੱਕ ਜਿਹੜੀਆਂ ਹਰੀਆਂ ਮਿਰਚਾਂ ਰੱਖੀਆਂ ਸੀ ਨਾ, ਉਹ ਹਰੀਆਂ ਮਿਰਚਾਂ ਨੇ ਜਿਹੜੀਆਂ ਉਹ ਲਾਲ ਹੋ ਜਾਣਗੀਆਂ। ਤੇ ਉਹਨਾਂ ਨੂੰ ਕੀ ਕਰਨਾ ਹੈ, ਤੁਸੀਂ ਸ਼ਨੀਵਾਰ ਨੂੰ ਹੀ, ਜਿਹੜੇ ਸ਼ਨੀਵਾਰ ਤੱਕ ਲਾਲ ਹੋ ਜਾਣਗੀਆਂ, ਉਸੇ ਸ਼ਨੀਵਾਰ ਉਹਨਾਂ ਮਿਰਚਾਂ ਨੂੰ ਤੁਸੀਂ ਉੱਥੋਂ ਚੁੱਕ ਕੇ ਆਪਣੇ ਘਰ ਤੋਂ ਬਾਹਰ ਜਾਣਾ ਹੈ। ਘਰ ਤੋਂ ਬਾਹਰ ਕਿਸੇ ਵੀ ਦਰਖਤ ਦੇ ਨੀਚੇ ਜਾ ਸਕਦੇ ਹੋ ਜਾਂ ਫਿਰ ਕੋਈ ਸੁਨਸਾਨ ਜਗ੍ਹਾ ਹੋਵੇਗੀ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਖਾਲੀ ਜਗ੍ਹਾ ਦੇ ਵਿੱਚ ਜਾ ਕੇ ਤੁਸੀਂ ਥੋੜ੍ਹੀ ਜਿਹੀ ਮਿੱਟੀ ਨੂੰ ਪੁੱਟ ਕੇ ਤੇ ਇਹ ਜਿਹੜੀਆਂ ਮਿਰਚਾਂ ਹੋਣਗੀਆਂ ਇਸ ਨੂੰ ਤੁਸੀਂ ਉਸ ਮਿੱਟੀ ਦੇ ਵਿੱਚ ਦਬਾ ਦੇਣਾ ਹੈ। ਤੇ ਜੇਕਰ ਤੁਸੀਂ ਮਿੱਟੀ ਦੇ ਵਿੱਚ ਦਬਾ ਨਹੀਂ ਸਕਦੇ ਤੇ ਕਿਸੇ ਸੁਨਸਾਨ ਜਗ੍ਹਾ ਤੇ ਸੁੱਟ ਕੇ ਵੀ ਆ ਸਕਦੇ ਹੋ। ਤੇ ਜੇਕਰ ਤੁਸੀਂ ਸੁੱਟਣਾ ਨਹੀਂ ਚਾਹੁੰਦੇ ਤਾਂ ਤੁਹਾਡੇ ਘਰ ਤੋਂ ਬਾਹਰ ਜੇਕਰ ਕੋਈ ਨਦੀ ਨਹਿਰ ਏ ਤੇ ਉਹ ਚੱਲਦੇ ਪਾਣੀ ਦੇ ਵਿੱਚ ਵੀ ਇਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਜਦੋਂ ਜਿਸ ਦਿਨ ਤੁਸੀਂ ਇਹ ਹਰੀਆਂ ਮਿਰਚਾਂ ਨੂੰ ਤੁਸੀਂ ਜਲ ਪ੍ਰਵਾਹ ਲਾਲ ਹੋਣ ਤੇ ਕਰ ਆਉਣਾ ਹੈ, ਤਾਂ ਤੁਸੀਂ ਜਿਸ ਦਿਨ ਇਹ ਮਿਰਚਾਂ ਨੂੰ ਤੁਸੀਂ ਚੁੱਕਣਾ ਹੈ, ਕਹਿਣ ਦਾ ਭਾਵ ਗੱਦੇ ਦੇ ਥੱਲਿਓਂ, ਉਸੇ ਦਿਨ ਰਾਤ ਦੇ ਸਮੇਂ ਤੁਸੀਂ ਹੋਰ ਹਰੀਆਂ ਮਿਰਚਾਂ ਨੂੰ ਇਸੇ ਤਰੀਕੇ ਦੇ ਨਾਲ ਗੱਦੇ ਜਾਂ ਬਿਸਤਰ ਦੇ ਨੀਚੇ ਤੁਸੀਂ ਰੱਖ ਦੇਣਾ ਤੇ ਅਗਲੇ ਆਉਣ ਵਾਲੇ ਸ਼ਨੀਵਾਰ ਨੂੰ ਜਦੋਂ ਲਾਲ ਹੋ ਜਾਣਗੀਆਂ ਤੇ ਇਸੇ ਤਰੀਕੇ ਦੇ ਨਾਲ ਤੁਸੀਂ ਇਹਨਾਂ ਨੂੰ ਸੁੱਟਣਾ ਹੈ ਜਾਂ ਜਲ ਪ੍ਰਵਾਹ ਕਰਨਾ ਹੈ ਜਾਂ ਮਿੱਟੀ ਦੇ ਵਿੱਚ ਦੱਬ ਆਉਣਾ ਹੈ, ਆਪਣੇ ਘਰ ਤੋਂ ਬਾਹਰ ਹੈ। ਇਹ ਉਪਾਅ ਤੁਸੀਂ ਲਗਾਤਾਰ 4 ਸ਼ਨੀਵਾਰ ਕਰਨਾ ਹੈ ਤੇ ਜਦੋਂ ਤੁਸੀਂ ਇਹ ਉਪਾਅ ਲਗਾਤਾਰ 4 ਸ਼ਨੀਵਾਰ ਕਰ ਲਓਗੇ, ਤੁਹਾਨੂੰ ਆਪਣੇ ਆਪ ਹੀ ਇਸ ਉਪਾਅ ਦਾ ਰਿਜ਼ਲਟ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਸੀਂ ਇਹ 4 ਸ਼ਨੀਵਾਰ ਉਪਾਅ ਕਰ ਲਿਆ, ਤੁਸੀਂ ਖੁਦ ਦੇਖੋਗੇ ਕਿ ਉਸ ਇਨਸਾਨ ਦਾ ਮਨ ਹੈ ਜਿਹੜਾ ਉਹ ਸ਼ਰਾਬ ਪੀਣ ਤੋਂ ਹਟ ਜਾਵੇਗਾ, ਆਪਣੇ ਆਪ ਹੀ ਦੂਰ ਹੋ ਜਾਵੇਗਾ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਉਹ ਵਿਅਕਤੀ ਕਿਸੇ ਪਾਰਟੀ, ਵਿਆਹ, ਫੰਕਸ਼ਨ ਤੇ ਜਾਂਦਾ ਹੈ, ਉਸ ਦਾ ਕੋਈ ਦੋਸਤ ਮਿੱਤਰ ਵੀ ਉਸ ਨੂੰ ਪੀਣ ਦੇ ਲਈ ਕਹੇਗਾ ਤੇ ਉਹ ਤੁਰੰਤ ਉਸ ਨੂੰ ਜਵਾਬ ਦੇ ਦੇਵੇਗਾ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਨੇ। ਤੁਸੀਂ ਇੱਕ ਵਾਰ ਵਿਸ਼ਵਾਸ ਦੇ ਨਾਲ ਇਹ ਦੋ ਉਪਾਅ ਜ਼ਰੂਰ ਕਰਕੇ ਦੇਖਿਓ, ਜੋ ਤੁਹਾਡੇ ਘਰ ਦੇ ਵਿੱਚ ਇਹ ਚੀਜ਼ ਦੀ ਪ੍ਰੋਬਲਮ ਨੌਬਤ ਆਈ ਹੋਈ ਏ ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਤੇ ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਸ਼ਰਾਬ ਦਾ ਨਸ਼ਾ ਵੱਧ ਚੁੱਕਿਆ ਹੈ ਕਿ ਤੁਹਾਡਾ ਘਰ ਹੈ ਜਿਹੜਾ ਉਹ ਬਰਬਾਦ ਹੋਣ ਦੇ ਕਿਨਾਰੇ ਤੇ ਆਇਆ ਹੋਇਆ ਹੈ ਨਾ, ਤਾਂ ਤੁਸੀਂ ਅੱਜ ਤੋਂ ਹੀ ਇਸ ਉਪਾਅ ਨੂੰ ਕਰਨਾ ਸ਼ੁਰੂ ਕਰ ਦਿਓ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜਿਨ੍ਹਾਂ ਦੇ ਘਰ ਦੇ ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ ਕਰਦੇ ਆ, ਉਹ ਇੱਕ ਵਾਰ ਇਹ ਦੋ ਉਪਾਅ ਜ਼ਰੂਰ ਕਰਕੇ ਦੇਖਣ ਵਿਸ਼ਵਾਸ ਦੇ ਨਾਲ।
ਉਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫਾਇਦਾ ਹੋ ਜਾਵੇਗਾ। ਜੇਕਰ ਤੁਹਾਨੂੰ ਸਾਡੀਆਂ ਇਹ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।